ਕਹਿੰਦੀ ਹਾਂਜੀ ਸਰ, ਕਹਿੰਦਾ ਨਾ ਨਾ ਜੀ, ਬਸ ਉਦਾਂ ਹੀ। ਘੱਟ ਖਾ ਲੈਂਦਾ, ਨਿਕਲ ਵੀ ਗਿਆ।
ਗਿਆ ਪਰ ਉਹਦੇ ਲਈ ਸਮੋਸੇ ਲੈ ਕੇ ਗਿਆ।
ਤੇ ਮੈਂ ਨਾ Guggu ਦੇ ਨਾਲ ਵਿਆਹ ਕਰਾ ਲਾ, ਤੈਨੂੰ ਤੇ ਖਾਣ ਪੀਣ ਤੋਂ ਨਹੀਂ ਥੁੜਦਾ ਗਬੂਰਾ ਐ।
ਇੱਧਰ ਆ। ਕਿਉਂ?
ਐ ਤੇਰਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਰ ਲਓ ਕਰ ਲਓ, ਲੈ ਲਓ ਨਜ਼ਾਰੇ। ਪਰਸੋਂ ਤੂੜੀ 'ਚ ਹਵਾ ਨਹੀਂ ਬਾਹਰ ਆਉਣੀ ਤੁਹਾਡੀ, ਕੈਲਰੀਆਂ ਬਰਨ ਹੋਣੀਆਂ ਪਰਸੋਂ ਤੋਂ। ਠੀਕ ਆ ਬਾਈ। Ajay ਜੀ ਕਿੱਥੇ ਆ?
ਉਹ ਅੰਦਰੋਂ ਨਹੀਂ ਸਾਲਾ ਨਿਕਲਿਆ।
ਇਹਨੂੰ ਕੱਢ ਕੇ ਲਿਆਉਣਾ ਮੈਂ ਅੰਦਰੋਂ।
ਮੈਂ ਤਾਂ ਉਹਨੂੰ ਤੜਕੇ ਪੁੱਛਿਆ, ਮੈਂ ਕਿਹਾ ਛੱਡ ਦੇ ਲੈ, ਮੈਂ ਚਾਰ ਛੱਡ ਦੇਣਾ।
ਹਾਂ।
ਹਾਂ, ਨਹੀਂ ਤੂੰ ਨਿਉ ਤੇ ਜਾ, ਮੈਂ ਛੱਡ ਦੇਣਾ।
ਉਹ ਵੀ ਬਣ ਚੱਲਾ ਜੀ, ਇੱਧਰਲੀ ਖੁਰਲੀ ਓਕੇ ਆ। ਗਰਮੀ ਦਾ ਕੋੜ ਕੱਢ ਦੋ ਬਸ ਹੁਣ। Ajay ਕਿਵੇਂ ਆ ਮਾਹੌਲ? ਵਧੀਆ ਆ? ਹਾਂ, ਤੂੰ ਤਾਂ ਨੀਂਹ ਪੱਟਣ ਨਹੀਂ ਗਿਆ। ਕੰਮ ਤੇ ਉੱਥੇ ਵੀ ਕੰਮ ਹੀ ਸੀ। ਦੱਸ ਦੇ ਕਿਵੇਂ? ਕਿਹੜੇ ਬੰਦੇ ਲੱਗੇ ਹੋਏ ਇੱਥੇ ਤੇਰੇ? ਭਾਊ, ਤੇਰਾ ਭਾਊ ਲੱਗਾ ਆ? ਉਹਦੇ ਕਰਕੇ ਤੂੰ ਜਿਉਂਦਾ, ਨਹੀਂ ਤਾਂ ਤੈਨੂੰ ਮੌਤ ਪੈ ਜਾਂਦੀ, 9 ਵੱਜ ਜਾਂਦੇ ਰਾਤ ਨੂੰ ਤੈਨੂੰ। ਜਿੱਦਾਂ ਨਾ ਆਵਿਓ ਕਦੇ बीवी के लिए समोसे, कभी मच्छी, कभी चिकन, कभी कुरकुरे। हाँ, रात कितने समोसे लेके गया उसके लिए? हैं, ਚਾਰ ਲੈ ਗਿਆ। ਹੁਣ ਐਨੂੰ ਨਹੀਂ ਵੇਖਦਾ, ਇੱਧਰ ਵੇਖ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ। ਤੁਸੀਂ ਅੰਦਰ ਜਾਓ। ਮੋਟੇ ਕੋਲੇ ਖੜੀ, ਮੋਟਾ ਮਿੰਨੀ ਵਰਜਨ ਆ ਤੇਰਾ।
ਮੈਨੂੰ ਐਂ ਲੱਗਦਾ ਕਿ ਬੁਲਟ ਛੋਟਾ ਵਾ ਇਹਦੇ ਵਾਸਤੇ, ਬੁਲਟ ਸਪਲੈਂਡਰ ਬਣਿਆ ਪਿਆ।
ਹਾਂ ਬਾਈ ਮਿੱਤਰਾ, ਐ ਨਹੀਂ ਚੱਲਣਾ।
ਵੀਰ ਕਹਿੰਦਾ ਇੱਕ ਟੌਪ ਦੀ ਜਗ੍ਹਾ ਤੇ ਲਿਜਾਣਾ, ਟੌਪ ਦੀ ਜਗ੍ਹਾ ਤੇ ਲਿਆਇਆ ਸਾਨੂੰ। ਸਿਰਾ ਕਰਾਦਾ ਮੈਂ ਨਾ ਵੀਰ ਐਂਡ। ਵੇਖੀ, ਚੀਜ਼ਾਂ ਵੀ ਉਹੋ ਜਿਹੀਆਂ ਆਰਡਰ ਕਰਦਾ ਜਿਹੜੀਆਂ ਸਾਡੇ ਆਪੋਜੀਟ ਆ। ਅਸੀਂ ਤਾਂ ਪਹਿਲਾਂ ਹੀ ਇੰਨੇ ਟੈਨ ਆ, ਤੂੰ ਟੈਨ ਕਾਫੀ ਆਰਡਰ ਕਰਨ ਨੂੰ ਫਿਰਦਾ। ਭਾਜੀ ਅਸ ਰਿਆ ਕਰੋ ਭਾਜੀ, ਕੋਈ ਗੱਲ ਨਹੀਂ। ਏ ਆ ਕੀ ਗੱਲ ਏ, ਮੇਰੇ ਵਾਲੀ ਕਿਸ਼ਤੀ 'ਚ ਝੰਡਾ ਵੀ ਲਾਇਆ ਪਿਆ।
ਪਾਣੀ 'ਚ ਲੈ ਕੇ ਚੱਲ।
ਡੁੱਬਣੀਆਂ ਤਾਂ ਨਹੀਂ ਇਹ ਪਲੇਟਾਂ?
ਮੋਟੇ ਨੂੰ ਤਾਂ ਬਾਹਰ ਪਾ ਦੇ ਭਾਵੇਂ। ਅੱਜ ਤਾਂ ਪੀ ਲੇਗਾ, ਕੱਲ ਤੂੰ ਫੇਰ ਚਾਹ ਹੀ ਪੀਣੀ ਆ। ਇਹਦੇ ਤੇ ਬਿੱਲ ਲਈ ਉਹ ਕਹਿੰਦੇ ਯੈਸ ਸਰ।
ਮੈਂ ਕਿਹਾ ਦੂਜਾ ਬਿੱਲ ਹੋਣਾ ਕਿਤੇ, ਉਹ ਬਿੱਲ ਦੂਜੀ ਆ, ਕੱਲੀ ਬਿੱਲ ਹੀ ਲਿਖੀ ਆ, ਬਿੱਲ ਨਹੀਂ ਲਿਖਿਆ ਇੱਥੇ।
ਉਹ ਕਹਿੰਦੀ ਹਾਂਜੀ ਸਰ, ਕਹਿੰਦਾ ਨਾ ਨਹੀਂ, ਬਸ ਉਦਾਂ ਹੀ। ਬਗੈਰ ਤਾਂ ਘੱਟ ਖਾ ਲੈਂਦਾ, ਨਿਕਲ ਵੀ ਗਿਆ।
ਮੇਰੇ ਹੱਥ ਮੂੰਹ ਵੀ ਧੋਣ ਜਾਈਦਾ ਕੋਈ।
ਹੱਥ ਮੂੰਹ ਧੋਣ ਨੂੰ ਤੜਕੇ ਉੱਠਿਆ ਆ।
ਇਹ ਬਈ ਮਾੜੀ ਜੀ ਸੋਹਣੀ ਜਗ੍ਹਾ ਵੇਂਦੇ ਨਹੀਂ ਤੇ ਖਿੱਲਰ ਜਾਂਦੀ ਜਨਤਾ, ਵੇਖਿਆ? ਹਾਂ, ਆ ਬੂਟੇ ਬਹੁਤ ਆਰਟੀਫੀਸ਼ੀਅਲ ਲਾਏ ਇਹਨਾਂ ਨੇ। ਆ ਪੱਥਰ ਯਾਰ 700 ਬੱਜਰੀ ਜੀ ਕਿੱਥੋਂ ਚਿੱਟੀ ਜੀ ਮਿਲਦੀ ਆ, ਮੰਗਵਾਉਣੀ ਆ ਘਰੇ, ਸਟਾਉਣੀ ਆ। ਇਹ ਜਿੱਡੇ ਜਿੱਡੇ ਢਿੱਡ ਆਪਣੇ ਨਾ, ਇਹ ਨਹੀਂ ਅੰਦਰੋਂ ਖੁੱਲੇ, ਚੱਕਣਾ ਨਹੀਂ ਇਹਨੇ ਵਜਣ ਆਪਣਾ।
ਕਿਵੇਂ ਕੀ ਆ ਨਾ, ਇਹ ਕੀ ਕੀ ਕਰਦਾ ਆ?
ਉਹ ਬਾਈ ਨੂੰ ਪੁੱਛ ਲੈ ਕੀ ਕੀ ਖਵਾਉਂਦਾ ਬਾਈ, ਦੱਸੀ।
ਮੱਛੀ ਖੁੰਦਾ ਖੁੰਦਾ
ਹੈਂ ਹੈਂ।
ਲੱਟੂ ਹੋਰ ਕੱਲ ਕੀ ਲੈ ਕੇ ਆਈ?
ਹੋਰ ਬਾਜਰ
ਕੱਲ ਇਹਦੇ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਪਰ ਉਹਦੇ ਲਈ ਸਮੋਸੇ ਲੈ ਕੇ ਗਿਆ।
ਹੈਗਾ ਲੱਡੂ ਲੈ ਗਿਆ।
ਤੇ ਮੈਂ ਨਾ Guggu ਦੇ ਨਾਲ ਵਿਆਹ ਕਰਾ ਲਾ। ਤੈਨੂੰ ਤਾਂ ਖਾਣ ਪੀਣ ਤੋਂ ਨਹੀਂ ਥੁੜਦਾ, ਤੈਨੂੰ ਤਾਂ ਖੁਸ਼ ਰੱਖੂ ਪੂਰਾ ਹੈ।
ਮੈਂ ਤੇ ਮੋਟੇ ਨੂੰ ਪੁੱਛ। ਇੱਧਰ ਆ। ਕਿਉਂ?
ਐ ਤੇਰਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।